ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਆਪਾਂ ਲੱਗੇ ਆਂ ਗੰਨੇ ਨੂੰ ਰੂਟਾਵੇਟਰ ਮਾਰਨ। ਇਹਨੂੰ ਆਹ ਖੇਲਾਂ ਜਿਹੀਆਂ ਨੂੰ ਗੋਡ ਦਾਂਗੇ, ਦਿਖਾਉਂਦੇ ਆਂ ਤੁਹਾਨੂੰ, ਗੋਡ ਕੇ ਕਰਦੇ ਆਂ। ਆਓ ਫਿਰ ਪ੍ਰਸ਼ਾਦਾ ਛਕਾਈਏ ਤੁਹਾਨੂੰ। ਮੰਡ ਦੇ ਨਜ਼ਾਰੇ, ਠੰਡੀਆਂ ਹਵਾਵਾਂ, ਤੱਤੀਆਂ ਹਵਾਵਾਂ। ਸੋਲਰ ਵਾਲੀ ਕਰੋ ਚੈੱਕ। ਲਓ ਮਿੱਤਰੋ, ਏਦਾਂ ਨਾ ਆਪਾਂ ਖੇਲਾਂ ਕੀਤਾ ਸੀ, ਖੇਲਾਂ ਕੱਢ ਕੇ ਤੇ ਗੰਨਾ ਲਾਇਆ ਸੀ। ਹੁਣ ਵਿੱਚ ਵਿੱਚ ਕੱਖ ਰਹਿ ਗਿਆ, ਪਾਣੀ ਲਾ ਕੇ ਸਪਰੇਅ ਮਾਰ ਦਾਂਗੇ। ਉਧਰ ਬੰਦਾ ਆਪਣਾ ਲੱਗਾ ਵਾ ਗੰਨੇ ਦੀ ਗੁਡਾਈ ਕਰਨ, ਚੱਲਣ ਡਿਆ ਕੰਮ। ਚਲੋ ਚੱਲਦੇ ਆਂ ਫਿਰ ਆਪਾਂ, ਦਿਖਾਉਂਦੇ ਤੁਹਾਨੂੰ ਇੱਕ ਹੋਰ ਚਮਤਕਾਰ। ਏਦਾਂ ਗੰਨਾ ਗੋਡੀ ਜਾਣ ਡਿਆ। ਲਓ ਮਿੱਤਰੋ, ਪੁਰਜਾ ਲੈ ਕੇ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਆਂ ਕੀ ਇਹ, ਕੀ ਹਿਸਾਬ ਕਿਤਾਬ ਇਹਦਾ। ਦਿਖਾਉਂਦੇ ਤੁਹਾਨੂੰ, ਚੈੱਕ ਕਰਾਉਂਦੇ ਜਾ ਕੇ। ਲਓ ਮਿੱਤਰੋ, ਆਹ ਪੁਰਜਾ ਲਿਆਂਦਾ ਆਪਾਂ ਇੱਕ। ਜਿੱਦਾਂ ਨਾ ਹੁਣ ਆਪਣੇ ਪਾਣੀ ਦੀ ਲੋੜ ਜਿੱਥੇ ਵੀ, ਆਪਾਂ ਇੱਕ ਬੋਰ ਵੱਧ ਹੀ ਕਰਾਇਆ ਵਾ। ਕਿ ਬੋਰ ਆਪਣੇ ਤਕਰੀਬਨ ਹੀ ਹਰ ਥਾਂ ਦੋ ਹੈਗੇ ਆ। ਜਿੱਥੇ ਲੋੜ ਹੋਏ ਆਰਾਮ ਨਾਲ ਇਹਦਾ ਪੈਪ ਦੇ ਅੱਗੇ ਪਲੇਟ ਲਾਵਾਂਗੇ, ਕਲੈਂਪ ਫਿੱਟ ਕਰਕੇ ਤੇ ਇਹਦੇ ਅੱਗੇ ਪਲੇਟ ਲਾ ਦਾਂਗੇ, ਬੋਰ ਨੂੰ ਲਾਤੀ, ਜਿੱਥੇ ਮਰਜ਼ੀ ਆਰਾਮ ਨਾਲ ਚੱਲੇਗਾ, ਬੈਲਟਾਂ ਲੱਗੀਆਂ, ਟਾਈਟ ਹੋ ਜਾਂਦਾ ਕੰਮ। ਇਹ ਪੁਰਜਾ ਇੰਨਾ ਵਾ ਸੌਖਾ ਨਾ ਕੰਮ ਕਿਸਾਨਾਂ ਲਈ, ਤੇ ਇਹ ਪੁਰਜਾ ਤੋਹਫਾ ਹੀ ਹੈ, ਜਿੱਧਰ ਮਰਜ਼ੀ ਲੈ ਜਾਓ। ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੀਂਦੇ ਵੱਸਦੇ ਰਹੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।